ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪੱਤੀ ਦੁਲਟ ਲੌਂਗੋਵਾਲ ਵਿਖੇ ਸੰਗਤ ਨੇ ਸਹਿਯੋਗ ਕੀਤਾ, ਤੂੜੀ ਦੀ ਸੇਵਾ ਜੋ ਹੜ੍ਹ ਪ੍ਰਭਾਵਿਤ ਇਲਾਕੇ 'ਚ ਲੈ ਕੇ ਜਾਣੀ ਹੈ। ਤੂੜੀ ਕਿਸੇ ਨੇ ਪੰਜ ਟਰਾਲੀਆਂ, ਤਿੰਨ, ਕਿਸੇ ਨੇ ਦੋ ਦਿੱਤੀਆਂ ਨੇ। ਹਿੰਡ ਰਹੀ, ਇਹਨੂੰ ਬੰਨ੍ਹ ਕੇ ਗੰਢ ਬਣਾ ਕੇ ਇਹਨਾਂ ਸਾਰਿਆਂ ਨੂੰ ਪੈਕ ਕਰਕੇ ਲੈ ਕੇ ਜਾਵਾਂਗੇ।
ਪੈਕਿੰਗ ਕਰਕੇ। ਇਹ ਕਿੰਨੀ ਬਣ ਗਈ ਗੰਢ ਹੁਣ ਤੱਕ?
ਤਕਰੀਬਨ 500 ਮਣ ਹੋਊਗੀ, 500 ਬਣ ਜੂਗੀ।
500 ਗੰਢ ਤਾਂ ਬਣ ਚੁੱਕੀ ਹੈ।
ਬਣ ਚੁੱਕੀ ਹੈ।
ਠੀਕ ਹੈ।
ਬਾਕੀ ਨਾਲ ਨਾਲ ਅਚਾਰ ਹੋ ਜੂਗਾ ਜੀ।
ਠੀਕ ਹੈ।
ਤੇ ਬਸ ਜਿੰਨਾ ਕੁ ਗੁਰੂ ਨੇ ਸਾਨੂੰ ਉੱਦਮ ਬਖਸ਼ਿਸ਼ ਕੀਤਾ, ਕਰਨਾ ਚਾਹੀਦਾ। ਜੈਸਾ ਬਿਰਤੈ ਤੈਸਾ ਹੋਇ ਵਰਤੈ, ਆਪਣਾ ਬਲ ਨਹੀਂ ਹਾਰੈ। ਸਤਿਗੁਰੂ ਜੀ ਕਹਿੰਦੇ ਨੇ, ਭਾਈ, ਆਪਣੇ ਗੁਰਮੁਖਾਂ ਦੇ, ਗੁਰਸਿੱਖਾਂ ਦੇ ਵਕਤ ਪਿਆ ਹੋਵੇ ਤਾਂ ਸਿੱਖ ਦੀ ਸਿੱਖ ਨੂੰ ਮਦਦ ਕਰਨੀ ਚਾਹੀਦੀ ਹੈ। ਫਿਰ ਅਸੀਂ ਸਾਰੇ ਪੰਜਾਬੀ ਭਾਈਚਾਰਾ ਸਾਡਾ ਇੱਥੇ, ਕਿਉਂਕਿ ਇੱਥੇ ਨਾ ਕੋਈ ਜਾਤ ਆ, ਨਾ ਕੋਈ ਬਰਾਦਰੀ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਸਾਡਾ ਧਰਮ ਬਣਦਾ ਹੈ, ਸਾਡੇ ਸਤਿਗੁਰਾਂ ਦਾ ਉਪਦੇਸ਼ ਹੈ ਕਿ ਭਾਈ ਦੁਖੀਆਂ ਦੀ ਮਦਦ ਕਰੋ, ਕਿਸੇ ਵਕਤ ਦੇ ਨਾਲ ਖੜੋ। ਤੇ ਹੁਣ ਜਿੰਨੀ ਵੀ ਸੰਗਤ ਨੇ ਸਹਿਯੋਗ ਕੀਤਾ, ਦੁਲਟ ਪੱਤੀ ਦੀ ਸੰਗਤ, ਸਾਡੇ ਨੌਜਵਾਨ ਸਾਰੇ ਵੀਰਾਂ ਨੇ ਕਈ ਦਿਨ ਤੋਂ ਉੱਦਮ ਕਰ ਰਹੇ ਨੇ, ਹਰ ਕਈ ਦਿਨ ਲੱਗਣਗੇ। ਇਸ ਤੋਂ ਬਾਅਦ ਅਚਾਰ ਦੀ ਸੇਵਾ ਚੱਲਣੀ ਹੈ, ਅਚਾਰ ਦੀ ਗੰਢਾਂ ਬੰਨ੍ਹ ਦੇਣੀਆਂ ਨੇ।
ਕਿੰਨੇ ਟਰਾਲੇ ਜਾਣਗੇ ਬਾਬਾ ਟੋਟਲ ਅਚਾਰ ਤੇ ਤੂੜੀ ਦੇ?
ਪੰਜ ਹੋ ਜਾਣਗੇ, ਪੰਜ ਤੂੜੀ ਦੇ ਟਰਾਲੇ ਹੋ ਜਾਣਗੇ ਜੀ। ਟਰਾਲੀਆਂ ਭਰ ਕੇ ਜਾਣਗੀਆਂ, ਤਿੰਨ ਚਾਰ ਅਚਾਰ ਦੇ ਹੋ ਜਾਣਗੀਆਂ।
ਯਾਨੀ ਕਿ 9-10 ਦਾ ਐਸਟੀਮੇਟ ਹੈਗਾ।
ਹਾਂ, ਇਹ ਸਾਡੇ ਪਿੰਡ, ਕਿਉਂਕਿ ਮਾਲਵਿਆ ਸਭ ਤੋਂ ਵੱਡਾ ਪਿੰਡ ਹੈ, ਹਰ ਪੱਤੀ ਦੇ ਵਿੱਚੋਂ, ਜਿੱਥੇ ਇੱਥੇ ਅੱਠ ਪੱਤੀਆਂ ਨੇ, 15 ਸਰਪੰਚ ਨੇ ਆਲੇ ਦੁਆਲੇ, ਉਹ ਵੀ ਲੈ ਕੇ ਜਾਣਗੇ ਸਾਰੇ, ਆਪੋ ਯੋਗਦਾਨ ਸਾਰੇ ਪਾ ਰਹੇ ਨੇ ਪੱਤੀਆਂ ਵਾਲੇ। ਤੇ ਇਹ ਇਕੱਲੀ ਦੁਲਟ ਪੱਤੀ ਦੀ ਸੇਵਾ ਜਿਹੜੀ ਸੰਗਤ ਲਈ ਇਕੱਠੀ ਕੀਤੀ ਹੈ।
ਯਾਨੀ ਕਿ ਸੇਵਾਦਾਰਾਂ ਨੇ ਪੰਡਾਂ ਨਹੀਂ ਦਿੱਤੀਆਂ, ਤੂੜੀ ਦੀਆਂ ਟਰਾਲੀਆਂ ਦਿੱਤੀਆਂ।
ਹਾਂ, ਵੀ ਭਾਈ ਟਰਾਲੀਆਂ ਦਿੱਤੇ, ਅਚਾਰ ਵੀ ਦਿੱਤਾ, ਮਦਦ ਕੋਈ ਤੇਲ ਦੀ ਮਦਦ ਕਰੂ, ਕੋਈ ਕਾਸੇ ਦੀ ਮਦਦ ਕਰਨੀ ਵੀ ਚਾਹੀਦੀ ਹੈ, ਕਿਉਂਕਿ ਅੱਜ ਕੁਦਰਤ ਦੀ ਆਫਤ ਆਈ ਹੈ, ਪਰਮੇਸ਼ਰ ਸਾਨੂੰ ਸਾਡੇ ਭਰਾਵਾਂ ਦੀ ਮਦਦ ਕਰਨ ਦਾ
ਨਾਲ ਖੜਨਾ ਹੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਬਾਬਾ।
ਕਿਉਂਕਿ ਵੀ ਹੁਣ ਨਹੀਂ ਖੜਾਂਗੇ, ਫਿਰ ਖੜਾਂਗੇ ਕਦੋਂ?
ਇਨਸਾਨ ਤਾਂ ਉਰਾਂ ਪਰਾਂ ਜਾ ਕੇ ਖਾ ਲੂ, ਪਰ ਜਿਹੜੇ ਡੰਗਰ ਪਸ਼ੂ ਨੇ ਉਹਨਾਂ ਦਾ ਔਖਾ ਹੋ ਜਾਂਦਾ।
ਇਨਸਾਨ ਤਾਂ ਫਿਰ ਚਲੇ ਜਾਂਦਾ ਨਾ ਜੀ, ਫਿਰ ਡੰਗਰਾਂ ਦਾ ਵਿਚਾਰਿਆਂ ਦਾ ਔਖਾ, ਕੱਖ ਮਰ ਜਾਂਦੇ ਨੇ, ਹਰਾ ਚਾਰਾ ਗਲ ਗਿਆ।
ਹੁਣ 6 ਮਹੀਨੇ ਇੱਥੇ ਕੁਛ ਨਹੀਂ ਹੁੰਦਾ।
ਕੁਛ ਨਹੀਂ, ਹਾਂ, ਹੁਣ ਸਾਨੂੰ ਉਹਨਾਂ ਦੀ ਮਦਦ ਕਰਨ ਦਾ ਸਮਾਂ ਹੈ। ਪਾਣੀ ਨੇ ਜੋ ਲੱਥ ਜਾਣਾ ਥੋੜ੍ਹਾ ਥੋੜ੍ਹਾ ਕਰਕੇ, ਫਿਰ ਆਪਾਂ ਸਾਰੇ ਬਾਅਦ ਚ, ਉਸ ਤੋਂ ਬਾਅਦ ਚ ਵੀ ਲੈ ਕੇ ਜਾਵਾਂਗੇ।
ਯਾਨੀ ਕਿ ਸੇਵਾ ਚੱਲਦੀ ਰਹੂ।
ਚੱਲਦੀ ਰਹੂ, ਨਿਰੰਤਰ ਰਹੂ, ਜਿੰਨਾ ਚਿਰ ਆਪਾਂ, ਮਤਲਬ ਉਸ ਤੋਂ ਬਾਅਦ ਜਿੱਦਾਂ ਮਿੱਟੀ ਦੀ ਸੇਵਾ ਹੋ ਗਈ, ਹੋਰ ਸੇਵਾ, ਜਿੱਦਾਂ ਭਾਈ ਸਾਨੂੰ ਉੱਧਰਲੇ ਹੁਕਮ ਕਰਦੇ ਜਾਣਗੇ,
ਯਾਨੀ ਕਿ ਉੱਦਾਂ ਉੱਦਾਂ ਸੇਵਾ ਹੁੰਦੀ ਜਾਊ। ਓਕੇ, ਵਾਹਿਗੁਰੂ ਦਾ ਖਾਲਸਾ।
ਵਾਹਿਗੁਰੂ।
ਕਿਉਂ ਸਾਇੰਸ ਚੱਲ ਪਈ ਮਾਰਦੀ ਹੈ। ਇਹ ਸੋਨੇ ਰੰਗੀ ਧਰਤੀ ਉੱਤੇ ਸੋਨਾ ਹੀ ਉੱਗਣਾ ਏ। ਕਦੋਂ ਕਿਰਤ ਦੇ ਸੂਰਜ ਨੇ ਹਾਏ ਡੋਬਿਆਂ ਡੁੱਬਣਾ ਏ। ਹੋ ਕੋਈ ਸਿਆਸਤ ਵੱਟਾਂ ਉੱਤੇ ਅੱਕ ਨਹੀਂ ਲਾ ਸਕਦੀ। ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ।
ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ। ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ। ਓ ਰੁੱਖ ਕਦੇ ਨਾ ਵੱਢੋ ਤੇ ਨਾ ਮਾਰੋ ਧੀਆਂ ਨੂੰ, ਮਿਹਣੇ ਮਿਲਦੇ ਰਹਿਣੇ ਆ ਸਰਹੰਦ ਦੀਆਂ ਨੀਹਾਂ ਨੂੰ। ਕਿਉਂ ਮੀਤ ਕੌਂਕਿਆਂ ਵਾਲਿਆ ਬਦਲੀ ਮੱਤ ਨਹੀਂ ਜਾ ਸਕਦੀ। ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ। ਕਿਉਂ ਨੀ ਬੰਦਿਆ ਕਰਦਾ ਪਾਸੇ ਪਾਪ ਪਖੰਡਾਂ ਨੂੰ, ਸਿਰ ਤੇ ਚੱਕੀ ਫਿਰਦਾ ਕਿਉਂ ਭਰਮਾਂ ਦੀਆਂ ਪੰਡਾਂ ਨੂੰ। ਕਦੇ ਵੀ ਚੱਕੀ ਸਿਰ ਤੋਂ ਰੱਬ ਦੀ ਛੱਤ ਨਹੀਂ ਜਾ ਸਕਦੀ। ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਮੱਝੀਆਂ ਚਰਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਮੱਝੀਆਂ ਚਰਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਮੱਝੀਆਂ ਚਰਾਉਂਦਾ ਦਿਸਦਾ ਏ। ਬਾਬਾ ਮੱਝੀਆਂ ਚਰਾਉਂਦਾ।